ਪਨਾਮਾ ਜੰਗਲ ਵਿੱਚ ਮੈਗੀ ਬਣਾਈ ਸੀ ਮੈਂ ਤੇ ਪੰਡਤ ਨੇ, ਤੇ ਮੈਗੀ ਸਾਡੀ ਡੁੱਲ ਗਈ ਆ। ਤੇ ਫਿਰ ਆ ਰੋਟੀਆਂ ਬਣਾਈਆਂ ਆ ਕੋਲਿਆਂ ਦੇ ਉੱਤੇ।
ਦੋ ਗੇਮਾਂ ਰੱਖੀਆਂ ਸੀ ਮੇਰੇ ਸਾਹਮਣੇ। ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ ਚਾਲੀ ਲੱਖ ਵਾਲੀ, ਚਾਲੀ ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਪਨਾਮਾ ਵਿੱਚ ਤੁਰ ਕੇ ਜਾਣਾ ਪੈਣਾ, ਮਤਲਬ ਕਿ ਜਿਹੜੀ ਤੁਸੀਂ ਬਾਏ ਏਅਰ ਕਰਾਉਣੀ ਤੁਹਾਨੂੰ ਪੰਜਾਹ ਲੱਖ ਦੇਣਾ ਪੈਣਾ ਵਾ। ਮਤਲਬ ਕਿ ਉਹਨਾਂ ਪੰਜਾਹ ਲੱਖ ਦੀ ਆਪਾਂ ਗੱਲ ਕਰ ਲਈ ਅਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹਦੇ ਨਾਲ ਡਨ ਕਰਕੇ ਆਪਾਂ ਫਿਰ ਤੁਰੇ। ਗਵਾਨਾ ਤੱਕ ਦੀ ਆਪਣੀ ਫਲਾਈਟ ਕਰਾਈ ਹੈ ਗਾੜੀ, ਉਹਨੇ ਆਪਣਾ ਫਿਰ ਡੋਂਕੀ ਰੂਟ ਸਟਾਰਟ ਕਰਤਾ। ਆਪਣੀ ਕੋਲ ਜ਼ਮੀਨ ਸੀ, ਆਪਾਂ ਉਹ ਵੇਚੀ ਆ ਅਤੇ ਆਪਣੇ ਕੋਲ ਮਤਲਬ ਕਿ ਦੋਵਾਂ ਭੈਣਾਂ ਦਾ ਮਤਲਬ ਕਿ ਗਹਿਣਾ ਜਿਹੜਾ ਪਿਆ ਸੀ, ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਿਆਂ ਦਾ ਅਰੇਂਜ ਕੀਤਾ। ਮੈਂਟਲੀ ਟੌਰਚਰ, ਕੁੱਟਦੇ, ਮਤਲਬ ਕਿ ਉੱਥੇ ਕੋਈ ਐਸੀ ਚੀਜ਼ ਨਹੀਂ ਵੀ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ। ਹਾਂਜੀ, ਮਤਲਬ ਕਿ ਜਦੋਂ ਉਹਨਾਂ ਨੇ ਸੈਂਟੀਆਗੋ ਕੈਂਪ ਦੇ ਵਿੱਚ ਸਾਨੂੰ ਫੜਿਆ ਗਿਆ ਅਤੇ ਉਹਨਾਂ ਨੇ ਮਤਲਬ ਕਿ ਸਾਡੀ ਚੈਕਿੰਗ ਦੇ ਸਾਰ ਕਿਹਾ ਵੀ ਤੁਸੀਂ ਦਸਤਾਰ ਉਤਾਰੋ, ਅਤੇ ਆਪਾਂ ਕਿਹਾ ਵੀ ਨਹੀਂ, ਸਾਡੇ ਮਤਲਬ ਕਿ ਧਰਮ ਵਿੱਚ ਦਸਤਾਰ ਲਾਹੁਣੀ ਨਹੀਂ ਆਈ। ਵਿਸ਼ਵਾਸ ਕਰਕੇ ਦਸਤਾਰ ਲਾਹੀ, ਮਤਲਬ ਕਿ ਉਹਨੇ ਲਾਹੁਣ ਦੇ ਸਾਰ ਹੀ ਮਤਲਬ ਕਿ ਚੱਕ ਕੇ ਡਸਟਬਿਨ 'ਚ ਸੁੱਟਤੀ।
ਇਹ ਕੋਈ ਫਿਲਮੀ ਸੀਨ ਨਹੀਂ ਹੈ, ਇਹ ਕੋਈ ਫਿਲਮ ਦੀ ਸ਼ੂਟਿੰਗ ਨਹੀਂ ਹੋ ਰਹੀ, ਬਲਕਿ ਇਹ ਅਸਲ ਤਸਵੀਰਾਂ ਨੇ ਡੌਂਕੀ ਲਾ ਅਮਰੀਕਾ ਜਾ ਰਹੇ ਨੌਜਵਾਨਾਂ ਦੀਆਂ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਕਿੰਨੀਆਂ ਡਰਾਉਣੀਆਂ, ਕਿੰਨੀਆਂ ਖੌਫਨਾਕ ਨੇ। ਕਿਵੇਂ ਨੌਜਵਾਨ ਰਾਤਾਂ ਨੂੰ ਜੰਗਲਾਂ ਚੋਂ ਲੰਘ ਰਹੇ ਨੇ, ਪਾਣੀਆਂ ਚੋਂ ਲੰਘ ਰਹੇ ਨੇ ਤੇ ਸਫ਼ਰ ਤੈਅ ਕਰਦੇ ਹੋਏ ਅਮਰੀਕਾ ਵੱਲ ਵਧ ਰਹੇ ਨੇ ਤੇ ਅਮਰੀਕਾ ਜਾਂਦੇ ਹੀ ਅਮਰੀਕਾ ਪੁਲਿਸ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲੈਂਦੀ ਹੈ। ਇਹਨਾਂ ਚੋਂ ਇਹ ਇੱਕ ਨੌਜਵਾਨ ਹੈ ਅੰਮ੍ਰਿਤਸਰ ਦੇ ਪਿੰਡ ਬੰਡਾਲਾ ਦਾ ਰਹਿਣ ਵਾਲਾ, ਜਿਸ ਦਾ ਕਹਿਣਾ ਹੈ ਕਿ ਉਹ ਇੱਕ ਨੰਬਰ 'ਚ ਏਜੰਟ ਨਾਲ ਗੱਲ ਕਰਕੇ ਗਿਆ ਸੀ। ਪੰਜਾਹ ਲੱਖ 'ਚ ਗੱਲ ਹੋਈ ਸੀ, ਪਰ ਏਜੰਟ ਵੱਲੋਂ ਉਸ ਨਾਲ ਧੋਖਾ ਕੀਤਾ ਗਿਆ। ਉਸ ਨੂੰ ਪਨਾਮਾ ਦੇ ਜੰਗਲਾਂ 'ਚ ਛੱਡ ਦਿੱਤਾ ਗਿਆ, ਜਿੱਥੇ ਮੁਸੀਬਤਾਂ ਝੱਲਦੇ ਹੋਏ ਉਹ ਬਹੁਤ ਹੀ ਮੁਸ਼ਕਲ ਹਾਲਾਤਾਂ 'ਚੋਂ ਲੰਘਦੇ ਹੋਏ ਅਮਰੀਕਾ ਪਹੁੰਚੇ ਸੀ, ਜਿੱਥੇ ਪੁਲਿਸ ਵੱਲੋਂ ਉਹਨਾਂ ਨੂੰ ਫੜ ਕੇ ਤਸ਼ੱਦਦ ਢਾਇਆ ਗਿਆ। ਇੱਥੋਂ ਤੱਕ ਕਿ ਉਹਨਾਂ ਦੀਆਂ ਪੱਗਾਂ ਦੀ ਵੀ ਬੇਅਦਬੀ ਕੀਤੀ ਗਈ ਹੈ। ਇਸ ਨੌਜਵਾਨ ਨੇ ਭਾਵੁਕ ਹੁੰਦੇ ਹੋਏ ਦੱਸਿਆ ਕਿ ਉਸ ਵੱਲੋਂ ਜ਼ਮੀਨ ਤੇ ਭੈਣਾਂ ਦੇ ਗਹਿਣੇ ਵੇਚ ਕੇ ਪੈਸੇ ਏਜੰਟ ਨੂੰ ਦਿੱਤੇ ਗਏ ਸੀ, ਪਰ ਉਸ ਨਾਲ ਧੋਖਾ ਹੋਇਆ, ਜਿਸ ਕਰਕੇ ਹੁਣ ਉਹ ਡਿਪੋਰਟ ਹੋ ਚੁੱਕਿਆ ਹੈ।
ਮੈਂ ਜੀ ਮਤਲਬ ਕਿ ਚਾ ਇੱਕ ਗੇ ਦੋ ਗੇਮਾਂ ਰੱਖੀਆਂ ਸੀ ਮੇਰੇ ਸਾਹਮਣੇ। ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ ਚਾਲੀ ਲੱਖ ਵਾਲੀ, ਚਾਲੀ ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਪਨਾਮਾ ਵਿੱਚ ਤੁਰ ਕੇ ਜਾਣਾ ਪੈਣਾ, ਮਤਲਬ ਕਿ ਜਿਹੜੀ ਤੁਸੀਂ ਬਾਏ ਏਅਰ ਕਰਾਉਣੀ ਤੁਹਾਨੂੰ ਪੰਜਾਹ ਲੱਖ ਦੇਣਾ ਪੈਣਾ ਵਾ। ਤਾਂ ਆਪਾਂ ਕਿਹਾ ਵੀ ਆਪਣਾ ਪਨਾਮਾ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ, ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ, ਆਪਾਂ ਨੂੰ ਰਿਸਕੀ ਲੱਗਦੀ ਆ। ਆਪਾਂ ਜਿਹੜੀ ਇੱਕ ਨੰਬਰ ਵਾਲੀ ਗੇਮ ਆ, ਆਪਾਂ ਉਹਦੇ ਵਿੱਚ ਹੀ ਜਾਵਾਂਗੇ। ਆਪਾਂ ਮਤਲਬ ਕਿ ਉਹਨਾਂ ਪੰਜਾਹ ਲੱਖ ਦੀ ਆਪਾਂ ਗੱਲ ਕਰ ਲਈ ਅਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹਦੇ ਨਾਲ ਡਨ ਕਰਕੇ ਆਪਾਂ ਫਿਰ ਤੁਰੇ। ਗਵਾਨਾ ਤੱਕ ਦੀ ਆਪਣੀ ਫਲਾਈਟ ਕਰਾਈ ਹੈ ਗਾੜੀ, ਉਹਨੇ ਆਪਣਾ ਫਿਰ ਡੋਂਕੀ ਰੂਟ ਸਟਾਰਟ ਕਰਤਾ। ਹਾਂਜੀ, ਪੂਰਾ ਧੋਖਾ ਕੀਤਾ ਜੀ। ਮਤਲਬ ਕਿ ਉੱਥੇ ਮਤਲਬ ਕਿ ਗਵਾਨਾ ਦਾ ਮਤਲਬ ਕਿ ਵੀਹ ਬਾਈ ਲੱਖ ਰੁਪਈਆ ਸਾਰਿਆਂ ਕੋਲ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਆ, ਮਤਲਬ ਕਿ ਜਿਨ੍ਹਾਂ ਦੀਆਂ ਫਲਾਈਟਾਂ ਵੀ ਗਾੜੀ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਵੀ, ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਕਰਵਾਈ।
ਇੰਨੇ ਪੈਸਿਆਂ ਦਾ ਅਰੇਂਜਮੈਂਟ ਭਾਅ ਜੀ ਆਪਣੀ ਕੋਲ ਜ਼ਮੀਨ ਸੀ, ਆਪਾਂ ਉਹ ਵੇਚੀ ਆ ਅਤੇ ਆਪਣੇ ਕੋਲ ਮਤਲਬ ਕਿ ਦੋਵਾਂ ਭੈਣਾਂ ਦਾ ਮਤਲਬ ਕਿ ਗਹਿਣਾ ਜਿਹੜਾ ਪਿਆ ਸੀ, ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਿਆਂ ਦਾ ਅਰੇਂਜ ਕੀਤਾ। ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹੁਣ ਇੰਨੇ ਪੈਸਿਆਂ ਦਾ ਭਾਅ ਜੀ ਅਰੇਂਜਮੈਂਟ ਕਿਤੋਂ ਵੀ ਨਹੀਂ ਹੋ ਸਕਦਾ। ਜੋ ਇੱਕ ਵਾਰ ਚਾਂਸ ਸੀ ਉਹ ਆਪਾਂ ਲਾ ਕੇ ਵੇਖ ਲਿਆ ਵਾ। ਹੁਣ ਮਤਲਬ ਕਿ ਜੋ ਕਰਨਾ ਆਪਣਾ ਇੱਥੋਂ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ, ਜੋ ਵੀ ਆਪਣਾ ਇੱਥੇ ਰਹਿ ਕੇ ਕਰਾਂਗੇ। ਤਸ਼ੱਦਦ ਭਾਅ ਜੀ ਬਹੁਤ, ਮਤਲਬ ਕਿ ਉੱਥੇ ਕੁੱਟਦੇ ਮਾਰਦੇ, ਚਲੋ ਜਿੱਦਾਂ ਵੀ ਆ ਸਾਰਾ ਕੁਛ ਮੈਂਟਲੀ ਟੋਰਚਰ, ਕੁੱਟਦੇ, ਮਤਲਬ ਕਿ ਉੱਥੇ ਕੋਈ ਐਸੀ ਚੀਜ਼ ਨਹੀਂ ਵੀ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ। ਸਰਕਾਰਾਂ ਕੋਲ ਮੰਗ ਆ ਵੀ ਚਲੋ ਜੇ ਸਾਨੂੰ ਕੋਈ ਥੋੜ੍ਹੀ ਬਹੁਤੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣ, ਸਾਡਾ ਇੱਥੇ ਰੁਜ਼ਗਾਰ ਤੁਰ ਪਏ, ਅਸੀਂ ਬਾਹਰਾਂ ਨੂੰ ਨਾ ਭੱਜੀਏ, ਆਪਣਾ ਇੱਥੇ ਕੋਲ ਰਹਿ ਕੇ ਕੰਮ ਕਰੀਏ, ਸ਼ਾਮ ਸ਼ਾਮਾਂ ਨੂੰ ਆਪਣੇ ਘਰ ਆਈਏ। ਅਤੇ ਬਸ ਇਹੋ ਸਰਾ ਸਰਕਾਰਾਂ ਤੋਂ ਮੰਗ ਆ ਵੀ ਜਾਂ ਤਾਂ ਸਾਨੂੰ ਕੋਈ, ਅਸੀਂ ਸਾਰੇ ਨਹੀਂ ਮੰਗਦੇ, ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਥੋੜ੍ਹੇ ਬਹੁਤੇ ਪੈਸੇ ਵਾਪਸ ਕਰਨ। ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ, ਸਾਨੂੰ ਵੀ ਹੌਸਲਾ ਹੋਵੇ ਵੀ ਸਾਡੇ ਮਤਲਬ ਕਿ ਪੈਸੇ ਆਏ, ਅਸੀਂ ਵੀ ਇੱਥੇ ਆਪਣਾ ਕੋਈ ਕੰਮ ਚਲਾਉਣ ਵਾਲੇ ਬਣੀਏ। ਹਾਂਜੀ, ਮਤਲਬ ਕਿ ਜਦੋਂ ਉਹਨਾਂ ਨੇ ਸੈਂਟੀਆਗੋ ਕੈਂਪ ਦੇ ਵਿੱਚ ਸਾਨੂੰ ਗੜਿਆ ਗਿਆ ਅਤੇ ਉਹਨਾਂ ਨੇ ਮਤਲਬ ਕਿ ਸਾਡੀ ਚੈਕਿੰਗ ਦੇ ਸਾਰ ਕਿਹਾ ਵੀ ਤੁਸੀਂ ਦਸਤਾਰ ਉਤਾਰੋ, ਅਤੇ ਆਪਾਂ ਕਿਹਾ ਵੀ ਨਹੀਂ, ਸਾਡੇ ਮਤਲਬ ਕਿ ਧਰਮ ਵਿੱਚ ਦਸਤਾਰ ਲਾਹੁਣੀ ਨਹੀਂ ਆਈ, ਤੁਸੀਂ ਮਤਲਬ ਕਿ ਜੋ ਚੈਕਿੰਗ ਕਰਨੀ ਇੱਦਾਂ ਕਰ ਲਓ, ਉੱਦਾਂ ਹੀ ਹੱਥ ਲਾ ਕੇ ਚੈੱਕ ਕਰ ਲਓ, ਦਸਤਾਰ ਵਿੱਚ ਕੁਛ ਨਹੀਂ ਹੈਗਾ। ਉਹਨਾਂ ਮਤਲਬ ਕਿ ਸਾਡੇ 'ਤੇ ਕੋਈ ਯਕੀਨ ਨਹੀਂ ਕੀਤਾ, ਕੋਈ ਭਰੋਸਾ ਨਹੀਂ ਕੀਤਾ ਅਤੇ ਮਤਲਬ ਕਿ ਉਹਨਾਂ ਨੇ ਸਾਡੀ ਮਤਲਬ ਕਿ ਕਹਿੰਦੇ ਵੀ ਦਸਤਾਰ ਲਾਹੁਣੀ ਪੈਣੀ ਆ। ਆਪਾਂ ਉਹਨਾਂ 'ਤੇ ਵਿਸ਼ਵਾਸ ਕਰਕੇ ਦਸਤਾਰ ਲਾਈ, ਮਤਲਬ ਕਿ ਉਹਨੇ ਲਾਹੁਣ ਦੇ ਸਾਰ ਹੀ ਮਤਲਬ ਕਿ ਚੱਕ ਕੇ ਡਸਟਬਿਨ 'ਚ ਸੁੱਟਤੀ।
ਪੀੜਤ ਇਸ ਪਰਿਵਾਰ ਵੱਲੋਂ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਉਦੋਂ ਤੋਂ ਉਹਨਾਂ ਨੇ ਇਹੋ ਗੱਲ ਹੋਈ ਵੀ ਉਹਨਾਂ ਨੇ ਸਾਨੂੰ ਪੰਦਰਾਂ ਦਿਨਾਂ 'ਚ ਪਹੁੰਚਾਵਾਂਗੇ ਬੱਚੇ ਨੂੰ ਅਤੇ ਫਲੈਟੋ ਫਲੈਟ ਪਹੁੰਚਾਵਾਂਗੇ।
ਅੱਛਾ ਜੀ। ਪੈਸੇ ਸਾਰੇ ਲੈ ਲਏ ਸੀ ਇਹਨਾਂ ਨੇ?
ਪੈਸੇ ਸਾਰੇ ਲੈ ਲਏ।
ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਪੈਸੇ ਅੱਧੇ ਤਾਂ ਪਹਿਲਾਂ ਲਏ ਸੀਗੇ, ਅੱਧੇ ਫਿਰ ਉਹਨਾਂ ਨੇ ਕੰਧ ਟੱਪਣ ਤੋਂ ਪਹਿਲਾਂ ਲੈ ਲਏ ਸੀਗੇ। ਸਾਰੇ ਹੀ ਹੋ ਗਏ, ਸਾਰੇ ਲੈ ਲਏ।
ਅੱਛਾ ਜੀ। ਸਾਰੇ ਲੈ ਲਏ।
ਤਾਂ
ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ, ਇਹ ਨਹੀਂ ਦੱਸਿਆ ਇਹਨਾਂ?
ਬੇਟਾ ਵੀ ਬਹੁਤ ਮੁਸ਼ਕਿਲ ਹੈ, ਟਾਈਮ ਹੀ ਨਹੀਂ ਮਿਲਿਆ ਸਿਰ ਦਾ ਪੁੱਛਣ ਦੱਸਣ ਦਾ, ਪਰ ਬਹੁਤ ਮੁਸ਼ਕਿਲਾਂ ਉੱਥੇ ਦੱਸਦਾ ਸੀਗਾ, ਰੋਜ਼ ਹੀ ਰੋਜ਼ ਮੁਸ਼ਕਿਲ ਦੱਸ ਦਿੰਦਾ ਵੀ ਮੈਨੂੰ ਤਿੰਨ ਦਿਨ ਹੋ ਗਏ ਭੁੱਖੇ ਨੂੰ, ਮੈਨੂੰ ਚਾਰ ਦਿਨ ਹੋ ਗਏ ਭੁੱਖੇ ਨੂੰ। ਇਹਨੇ ਅੰਮ੍ਰਿਤ ਛਕਿਆ ਵਾ ਤੇ ਮੈਨੂੰ ਮੀਟ ਨਾਲ ਰੋਟੀ ਦਿੰਦੇ, ਮੈਂ ਮੰਮੀ ਮੀਟ ਨਹੀਂ ਖਾਂਦਾ, ਅਤੇ ਬਸ ਦੋ ਕੁ ਚੌਲ ਹੀ ਦਿੰਦੇ ਆ, ਕਹਿੰਦੇ ਇਹੋ ਕੁਛ ਦੇਣਾ, ਖਾਣਾ ਖਾ ਲਾ, ਨਹੀਂ ਤਾਂ ਨਾ ਖਾ।
ਅੱਛਾ ਜੀ। ਕਿਸ ਤਰ੍ਹਾਂ ਤੁਸੀਂ ਜੋੜ ਜਮਾ ਕਰਕੇ ਪੈਸੇ ਇਕੱਠੇ ਕੀਤੇ?
ਅਤੇ ਅਸੀਂ ਹੁਣ ਪੈਲੀ ਕਿੱਲਾ ਹੈਗੀ ਉਹ ਵੇਚਤੀ ਆ, ਕੋਹ ਬੇਟੀ ਵਿਆਹੀ ਸੀ, ਉਹਨਾਂ ਦੀ ਗਹਿਣਾ ਕੱਟਾ ਸੀ ਜੋ ਹੈਗਾ ਵੇਚਤਾ, ਅਤੇ ਵੀ ਚੱਲ ਆਪੇ ਬੱਚਾ ਸੈੱਟ ਹੋ ਜੂ, ਸਭ ਕੁਛ ਬਣ ਜੂਗਾ। ਅਤੇ ਹੁਣ ਇਹ ਗੱਲ ਦਾ ਥੋੜ੍ਹੀ ਪਤਾ ਬੱਚੇ ਨੇ ਵਾਪਸ ਆ ਜਾਣਾ।
ਵਾਕਈ ਹੀ ਡੌਂਕੀ ਰੂਟ ਦੀਆਂ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ, ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਹਰ ਕੋਈ ਇਹਨਾਂ ਤਸਵੀਰਾਂ ਨੂੰ ਦੇਖਣ ਵਾਲਾ ਦਹਿਲ ਉੱਠਿਆ ਤੇ ਹਰ ਕਿਸੇ ਵੱਲੋਂ ਅਜਿਹੇ ਠੱਗ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਨੌਜਵਾਨਾਂ ਦੀਆਂ ਜਾਨਾਂ ਨੂੰ ਖਤਰੇ 'ਚ ਪਾਇਆ ਗਿਆ, ਧੋਖੇ 'ਚ ਰੱਖ ਉਹਨਾਂ ਨਾਲ ਲੱਖਾਂ ਦੀ ਠੱਗੀ ਕੀਤੀ ਗਈ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।